ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਧੇ ਕ੍ਰਿਸ਼ਨਾ ਜੀ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਕਰਦੇ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵਧੀਆ ਜੀ। ਲਓ ਜੀ, ਅੱਜ ਸਾਨੂੰ ਚਿੱਬੜਾਂ ਦਾ ਅਚਾਰ ਬਣਾਉਣਾ ਸਿਖਾਉਂਦੇ ਆ ਜੀ। ਅਤੇ ਹੋਰ ਤਾਂ ਸਾਰੇ ਲਗਭਗ ਅਚਾਰ ਭੈਣਾਂ ਪਾ ਲੈਂਦੀਆਂ ਹੋਣਗੀਆਂ, ਚਿੱਬੜਾਂ ਦਾ ਅਚਾਰ ਬਹੁਤ ਘੱਟ ਲੋਕੀ ਪਾਉਂਦੇ ਨੇ। ਅਤੇ ਪਹਿਲਾਂ ਵਾਲੇ ਤਾਂ ਪਾ ਲੈਂਦੇ ਨੇ, ਜਿਵੇਂ ਮੇਰੀ ਮੰਮੀ ਹੋਰ ਦੀ ਏਜ ਦੇ ਵਿੱਚ ਹੋ ਗਏ, ਅਤੇ ਹੁਣ ਵਾਲੀਆਂ ਭੈਣਾਂ ਤਾਂ ਨਹੀਂ ਪਾਉਂਦੀਆਂ ਹੋਣਗੀਆਂ। ਅਤੇ ਬਾਕੀ ਚਿੱਬੜ ਬਾਜ਼ਾਰ ਦੇ ਵਿੱਚੋਂ ਤਾਂ ਮਿਲ ਜਾਂਦੇ ਨੇ ਅਤੇ ਖੇਤਾਂ ਦੇ ਵਿੱਚੋਂ ਅੱਜ ਕੱਲ੍ਹ ਲੱਭਣੇ ਬਹੁਤ ਔਖੇ ਨੇ ਜੀ, ਇਹ ਮੁਸ਼ਕਿਲ ਨੇ। ਅਤੇ ਆਪਣੇ ਇਹ ਖੇਤ ਦੇ ਵਿੱਚੋਂ ਥੋੜ੍ਹੇ ਜਿਹੇ ਚਿੱਬੜ ਆਪਾਂ ਨੂੰ ਮਿਲੇ ਸੀ ਜੀ, ਅਤੇ ਮਾਤਾ ਜੀ ਪਾਉਣ ਲੱਗੇ ਨੇ ਅਚਾਰ ਜੀ।
ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸਰੋਂ ਦਾ ਤੇਲ।
ਆਉਣਾ ਤੁਸੀਂ ਵਿੱਚ, ਤੁਸੀਂ ਆਉਣਾ ਵਿੱਚ।
ਆਹ ਦੇਖੋ, ਆਪਾਂ ਨੇ ਚਿੱਬੜਾਂ ਦਾ ਅਚਾਰ ਬਣਾ ਲਿਆ ਇਹ। ਅੱਗੇ ਨਾ ਜਦੋਂ ਅਸੀਂ ਨਰਮਾ ਚੁਗਣ ਜਾਂਦੀਆਂ ਹੁੰਦੀਆਂ, ਉਦੋਂ ਨਾ ਮੇਰੀ ਨਨਾਣ ਨੂੰ ਕੀ ਆਦਤ ਸੀ, ਉਹ ਰੋਟੀ ਦੇ ਉੱਤੇ ਚਿੱਬੜ ਭੰਨ ਦਿੰਦੀ।
ਅੱਛਾ ਜੀ।
ਚਿੱਬੜ ਭੰਨ ਕੇ ਫਿਰ ਉਹ ਕਹਿੰਦੀ ਮੈਂ ਚਟਣੀ ਬਣਾਉਣੀ ਆ। ਮੈਂ ਇੱਕ ਦਿਨ ਉਹਨੂੰ ਕਿਹਾ, ਮੈਂ ਕਿਹਾ ਭੈਣੇ ਐਂ ਨਾ ਕਰਿਆ ਕਰ ਤੂੰ। ਕਹਿੰਦੀ ਹੋਰ?
ਹੂੰ।
ਮੈਂ ਕਿਹਾ ਤੂੰ ਚਿੱਬੜਾਂ ਦਾ ਅਚਾਰ ਨਾ ਬਣਾ ਲੈ।
ਅੱਛਾ ਜੀ।
ਕਹਿੰਦੀ ਤੂੰ ਮੈਨੂੰ ਭਾਬੀ ਮਜ਼ਾਕ ਕਰਦੀ ਐ।
ਹੂੰ।
ਮੈਂ ਕਿਹਾ ਮੈਂ ਤੈਨੂੰ ਮਜ਼ਾਕ ਨਹੀਂ ਕਰਦੀ, ਮੈਂ ਤੈਨੂੰ ਚਿੱਬੜਾਂ ਦਾ ਅਚਾਰ ਬਣਾ ਕੇ ਖਵਾ ਲੂੰਗੀ।
ਅੱਛਾ ਜੀ।
ਫਿਰ ਦੂਜੇ ਦਿਨ ਚਿੱਬੜ ਮੰਗਾਏ ਮੈਂ ਖੇਤੋਂ।
ਅੱਛਾ।
ਥਾਣੇਦਾਰ ਤਾਂ ਮੈਂ ਚਿੱਬੜ ਲਈ। ਕਹਿੰਦਾ ਕਿ ਤੂੰ ਚਿੱਬੜਾਂ ਦਾ ਕੀ ਕਰੇ? ਮੈਂ ਆਪਾਂ ਅਚਾਰ ਬਣਾਵਾਂਗੇ, ਮੈਂ ਕਾਂਤੋਂ ਨੂੰ ਖਵਾਉਣਾ।
ਅੱਛਾ ਜੀ।
ਕਹਿੰਦਾ ਚਲੋ ਲਿਆਈ।
ਸਾਡੇ ਭੂਆ ਜੀ ਦਾ ਨਾਮ ਹੈ ਜੀ ਕਾਂਤੋ।
ਹਾਂ, ਮੇਰੀ ਨਣਦ ਦਾ ਨਾਮ ਕਾਂਤੋ ਹੈ। ਹਾਂ, ਚਿ ਚਿੱਬੜਾਂ ਦਾ ਅਚਾਰ ਬਣਾਇਆ, ਉਹ ਤਾਂ ਦੇਖ ਦੇਖ ਹੱਸ ਹੱਸ ਕੇ ਬੌਲੀਆਂ ਹੋ ਗਈਆਂ। ਕਹਿੰਦੇ ਤੇ ਅੰਬ ਦੇ ਅਚਾਰ ਨਾਲੋਂ ਵੀ ਜ਼ਿਆਦਾ ਭਾਬੀ ਸਵਾਦ ਹੈ ਅਚਾਰ।
ਹਾਂਜੀ, ਇਹਦੇ ਵਿੱਚ ਥੋੜ੍ਹੀ ਜਿਹੀ ਸੌਂਫ ਪਾ ਲਓ ਜੇ ਤੁਹਾਡੇ ਕੋਲ ਸੌਂਫ ਹੈਗੀ ਹੈ। ਅਸੀਂ ਨੇ ਸੌਂਫ ਚਾਹ ਦੇ ਵਿੱਚ, ਲੌਂਗ ਇਲਾਇਚੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਈ ਸੀ ਜੀ, ਤਾਂ ਕਰਕੇ ਸਾਡੀ ਸੌਂਫ ਅਸੀਂ ਨੇ ਵਰਤ ਲਈ। ਅਤੇ ਸੌਂਫ ਸਾਡੇ ਕੋਲ ਹੈ ਨਹੀਂ, ਸੌਂਫ ਵੀ ਪੈ ਜਾਂਦੀ ਨਾ ਮੰਮੀ?
ਸੌਂਫ, ਕਲੌਂਜੀ, ਮੇਥਾ, ਲੂਣ, ਮਿਰਚ ਸਾਰਾ ਕੁਛ ਪੈਂਦਾ।
ਸੌਂਫ ਵੀ ਪੈ ਜਾਂਦੀ ਹੈ, ਕਲੌਂਜੀ, ਸਾਰਾ ਕੁਛ ਪੈ ਜਾਂਦਾ ਜੀ। ਅੰਬ ਦੇ ਅਚਾਰ ਵਾਂਗੂ ਬਣ ਜਾਂਦਾ ਇਹ ਅਚਾਰ।
ਆਹ ਦੇਖੋ,
ਅਤੇ ਦੇਖੋ ਜੀ ਸਾਡਾ ਅਚਾਰ ਨਾਲੇ ਤਾਂ।
ਫਿਰ ਉਹਨੂੰ ਮੈਂ ਅਚਾਰ ਬਣਾ ਕੇ ਖੇਤ ਲੈ ਕੇ ਗਈ ਤੇ ਸਾਰਿਆਂ ਨੇ ਖੁਸ਼ ਹੋ ਹੋ ਖਾਧਾ। ਹੁਣ ਭਾਈ ਮੇਰੇ ਨੂੰਹ ਕਹਿੰਦੀ ਕਹਿੰਦੀ ਆਪਦੀਆਂ ਨਣਦਾਂ ਨੂੰ ਖਵਾਉਂਦੀ, ਮੈਨੂੰ ਵੀ ਖਵਾ।
ਮੈਂ ਕਿਹਾ ਮੈਂ ਲਾਂਗੜੀ ਤਾਂ ਹੋ ਗਈ ਕੁੜੀ, ਤੈਨੂੰ ਕਿਵੇਂ ਖਵਾਵਾਂ? ਕਹਿੰਦੀ ਸਮਾਨ ਮੈਂ ਫੜਾ ਦੂੰਗੀ। ਮੈਂ ਕਿਹਾ ਜੇ ਫੜਾ ਦੇਂਗੀ ਭਾਈ ਤਾਂ ਪਾ ਦੇਣੀ। ਹੁਣ ਭੈਣੇ ਮੈਂ ਆਪਦੀ ਨੂੰਹ ਵਾਸਤੇ ਅੰਬ ਦਾ ਅਚਾਰ ਬਣਾਇਆ ਚਿੱਬੜਾਂ ਦਾ।
ਠੀਕ ਹੈ ਜੀ, ਦੇਖਿਓ ਸਾਡੀ ਐਂਡ ਤੱਕ ਬਲੌਗ ਜ਼ਰੂਰ, ਸਾਡੀ ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਓ ਜੀ। ਠੀਕ ਹੈ ਜੀ, ਮਿਲਦੇ ਕਿਸੇ ਹੋਰ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ।
ਇਹਦਾ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਹੁੰਦਾ, ਮਜ਼ਾਕ ਕਰਨ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ ਪੁੱਤ। ਇਹਨੂੰ ਤਾਂ ਕੋਈ ਮਰਜ਼ੀ ਵੀ ਬਣਾ ਸਕਦਾ। ਮੈਂ ਘਰ ਸਸਤੀ ਚੀਜ਼ ਘਰ ਦੀ, ਨਾ ਹੀ ਖਰਾਬ ਹੋਵੇ।
ਹੁਣ ਤਾਂ ਚਿੱਬੜ ਕਿਤੋਂ ਥਿਆਉਂਦੇ ਵੀ ਨਹੀਂ ਹੈਗੇ ਜੀ, ਹੁਣ ਤਾਂ ਆਪਾਂ ਨੂੰ ਬਾਜ਼ਾਰ 'ਚੋਂ ਮੁੱਲ ਲੈਣੇ ਪੈਂਦੇ ਨੇ।
ਹਾਂ।
ਪਹਿਲਾਂ ਹੀ ਖੇਤਾਂ ਵਿੱਚ ਆਮ ਹੁੰਦੇ ਤੇ ਵੈਸੇ ਤਾਂ ਅਸੀਂ ਤਾਂ ਖੇਤੋਂ ਹੀ ਲੈ ਕੇ ਆਉਂਦੇ ਨੇ, ਪਰ ਹੁਣ ਨਹੀਂ ਮਿਲਦੇ ਹੈਗੇ। ਹੁਣ ਤਾਂ ਚਟਨੀ ਵਾਸਤੇ ਵੀ ਚਿੱਬੜ ਨਹੀਂ ਮਿਲਦੇ ਹੈਗੇ। ਠੀਕ ਹੈ ਜੀ, ਸਾਨੂੰ ਇੰਨੇ ਕੁ ਲੱਭੇ ਸੀ ਸਾਡੇ ਖੇਤ ਦੇ ਵਿੱਚੋਂ ਅਤੇ ਅਸੀਂ ਅਚਾਰ ਬਣਾ ਲਿਆ ਜੀ ਉਹ। ਠੀਕ ਹੈ ਜੀ, ਲਓ ਜੀ, ਸਾਰਾ ਮਟੀਰੀਅਲ ਆਪਾਂ ਵਿੱਚ ਪਾ ਦਾਂਗੇ ਇਹਦੇ। ਅਚਾਰ ਬਣ ਕੇ ਹੋ ਗਿਆ ਆਪਣਾ ਤਿਆਰ।